ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm 'ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਵੰਚੜੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਅਰਸ਼ ਤੇ ਜੱਗੇ ਵੀਰ ਕੋਲ ਆਪਾਂ ਆਏ ਆ। ਤੇ ਆ ਜਿੰਨੇ ਤੁਸੀਂ ਸਾਰੀ ਲਾਈਨ ਦੇਖ ਸਕਦੇ ਜੇ, ਇਹ ਸਾਰੀਆਂ ਮੱਝਾਂ ਜਿਹੜੀਆਂ ਤੋਕੜਾਂ ਗੱਭਣਾਂ ਚੈੱਕ ਪਾਸ ਆ, ਡੇਅਰੀਆਂ ਦੀਆਂ ਤੋਕੜਾਂ ਗੱਭਣਾਂ ਮੱਝਾਂ ਵਾ ਜਿਹੜੀਆਂ ਵਾਲੀਆਂ, ਸਾਰੀਆਂ ਚੈੱਕ ਪਾਸ ਆ। ਆਹ ਦੇਖ ਸਕਦੇ ਜੇ, ਜਿੰਨੀਆਂ ਕੋਈ ਨੀਲੀ ਦੀ ਆ, ਕੋਈ ਮੋਹਰਾ ਦੀ ਆ, ਕੋਈ ਸਾਰੀਆਂ ਚੰਗੇ ਦੁੱਧ ਵਾਲੀਆਂ ਤੁਹਾਨੂੰ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਤੇ ਇੱਧਰ ਆ ਗਾਵਾਂ ਵੀ ਜਿਹੜੀਆਂ ਚੈੱਕ ਪਾਸ ਆ ਤੋਕੜਾਂ ਗੱਭਣਾਂ, ਤੇ ਇੱਕ ਸੱਜਰ ਝੋਟੀ ਵੀ ਤੁਹਾਨੂੰ ਦਿਖਾਉਣੀ ਤੇ ਇੱਕ ਦੋ ਥਣਾਂ ਵਾਲੀ ਝੋਟੀ ਵੀ ਤੁਹਾਨੂੰ ਦਿਖਾਉਣੀ ਆ। ਆਹ ਦੇਖ ਸਕਦੇ, ਸਿਰਫ ਦੋ ਹੀ ਥਣ ਆ ਇਹਦੇ, ਹੋਰ ਕੋਈ ਥਣ ਨਹੀਂ ਹੈਗੇ ਇਹਦੇ ਨਾਲ, ਨਾ ਕੋਈ ਛਾਂਗ ਨਾ ਕੁਛ, ਸਿਰਫ ਦੋ ਥਣ। ਇਹ ਵੀ ਇੱਕ ਝੋਟੀ ਤੁਹਾਨੂੰ ਦਿਖਾਉਣੀ ਆ। ਵੀਡੀਓ ਜਿਹੜੀ ਪੂਰੀ ਵੇਖਿਓ ਅੱਜ ਲਈ। ਤੇ ਆਹ ਸਭ ਤੋਕੜਾਂ ਗੱਭਣਾਂ ਤੁਹਾਨੂੰ ਦਿਖਾਉਣੀ ਆ ਬਿਲਕੁਲ ਜਾਇਜ਼ ਰੇਟ ਦੇ ਵਿੱਚ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬੜੀ ਕਿਰਪਾ, ਬੜੀ ਕਿਰਪਾ
ਜੀ ਮਹਾਰਾਜ ਦੀ।
ਅੱਜ ਤੇ ਚੰਗੀ ਰੌਣਕ ਲਾਤੀ ਜੇ।
ਪੂਰੀਆਂ ਮਹਾਰਾਜ ਦੀ ਕਿਰਪਾ, ਰੌਣਕ ਲੱਗੀ ਰਹਿੰਦੀ ਆ।
ਠੀਕ ਹੈ। ਉਦਣ ਵਾਲਾ ਵਿਕ ਗਿਆ ਸੀ ਮਾਲ ਫਿਰ?
ਉਦਣ ਵਾਲਾ ਹਿਸਾਬ ਲਾ ਲਓ ਵੀ ਹਰਿਆਣੇ ਚੋਂ ਆਈਆਂ ਸੀ।
ਹਾਂਜੀ।
ਮੁੜ ਘੁੜ ਕੇ ਫਿਰ ਹਰਿਆਣੇ ਲੈ ਕੇ ਚਲ ਗਈਆਂ, ਬਰਨਾਲੇ ਗਈਆਂ ਤਿੰਨ ਮਹੀਆਂ ਵੱਡੀਆਂ।
ਅੱਛਾ।
ਤੇ ਦੋ ਅਜਨਾਲੇ ਚਲ ਗਈਆਂ।
ਤੇ ਅੱਜ ਵੀ ਮਾਲ ਸਾਰਾ ਚੰਗਾ ਹੀ ਤੋਕੜਾਂ ਗੱਭਣਾਂ?
ਤੋਕੜਾਂ ਗੱਭਣਾਂ, ਦੋ ਮਹੀਆਂ ਉਧਰ ਦੀਆਂ।
ਅੱਛਾ।
ਤੇ ਬਾਕੀ ਆ ਤਿੰਨ ਚਾਰ ਮਹੀਆਂ ਚੰਗੇ ਰਿਕਾਰਡ ਵਾਲੀਆਂ 65 ਕਿੱਲਿਆਂ ਚੋਂ ਆਈਆਂ, ਤੋਕੜਾਂ ਗੱਭਣਾਂ ਵੱਡੀਆਂ ਮਹੀਆਂ।
ਠੀਕ ਹੈ, 65 ਕਿੱਲਿਆਂ ਦੇ ਵਿੱਚ ਚੰਗੀਆਂ ਡੇਅਰੀਆਂ ਵਾ ਸਾਰੀਆਂ
ਸਭ ਤੋਂ ਵੱਡੀਆਂ ਡੇਅਰੀਆਂ ਆਪਣੇ ਅੰਮ੍ਰਿਤਸਰ ਜ਼ਿਲ੍ਹੇ 'ਚ ਉੱਥੇ ਆ
ਹਾਂਜੀ, 65 ਕਿੱਲਿਆਂ ਦੀਆਂ ਡੇਅਰੀਆਂ ਜ਼ਿਆਦੀਆਂ ਮਸ਼ਹੂਰ ਆ ਜਿਹੜੀਆਂ। ਠੀਕ ਹੈ। ਤੇ ਅੱਜ ਇੱਕ
ਸਾਰੀਆਂ ਰਿਕਾਰਡ ਵਾਲੀਆਂ, ਜਿਹੜੀ ਤੋਕੜ ਗੱਭਣ ਥੱਲੇ ਹੌਲੇ ਦੁੱਧ ਵਾਲੀ ਨਹੀਂ, ਸਾਰੀਆਂ ਰਿਕਾਰਡ ਵਾਲੀਆਂ।
ਤੇ ਦੋ ਥਣਾਂ ਵਾਲੀ ਝੋਟੀ ਵੀ ਅੱਜ?
ਜਮਾਂਦਰੂ ਦੋ ਥਣਾਂ ਵਾਲੀ, ਐਡੀ ਠੰਡੀ ਧੀਰੀ, ਭਾਵੇਂ ਦਿਹਾੜੀ ਤਿੰਨ
ਬਿਨਾਂ ਟੀਕੇ ਤੋਂ।
ਅੱਛਾ।
ਹਾਂਜੀ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਅਰਸ਼ਦੀਪ ਸਿੰਘ, ਪਿੰਡ ਵੰਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 6284337914।
ਠੀਕ ਹੈ ਜੀ।
ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਆ ਤੋਕੜ ਗੱਭਣ ਚੈੱਕ ਪਾਸ ਆ, ਹਵਾਨੇ ਤੇ ਨਾੜਾਂ ਜਿਹੜੀਆਂ ਇੱਕ ਵਾਰੀ ਤੁਹਾਨੂੰ ਇਹਦੀਆਂ ਦਿਖਾਈਏ।
ਦੋਵੇਂ ਪਾਸੇ ਵਿਖਾਓ ਹਰਪ੍ਰੀਤ।
ਦੋਵਾਂ ਪਾਸੇ ਹੀ ਇਸ ਤਰ੍ਹਾਂ ਵਾ ਜਿਹੜੀਆਂ, ਆਹ ਦੇਖ ਸਕਦੇ ਠੀਕ, ਤੇ ਬਿਲਕੁਲ ਗਾਵਾਂ ਤੋਂ ਵੀ ਮੋਟੀਆਂ ਜਿਹੜੀਆਂ ਨਾੜਾਂ ਇਹਦੇ ਲੱਗੀਆਂ ਵਾ।
ਦੂਜੇ ਪਾਸੇ ਵਿਖਾਓ ਇੱਕ ਨਾ। ਇੰਨੀ ਮੋਟੀ ਨਾੜ, ਆਲੇ ਪਾਸੇ ਵਿਖਾਓ, ਦੋਵੇਂ ਪਾਸੇ।
ਕਿੰਨੇ ਚਿਰ ਦੀ ਚੈੱਕ ਪਾਸ ਆਏ?
ਇਹ ਹਰਪ੍ਰੀਤ 3 ਮਹੀਨੇ।
3 ਮਹੀਨੇ ਦੀ ਬਾਬਾ ਜੀ, ਮਹਿੰ ਚੈੱਕ ਪਾਸ ਤੇ ਨਾੜਾਂ ਵਿਖਾਓ ਜੀ।
ਆਹ ਦੇਖ ਸਕਦੇ ਜੀ।
ਦੋਵੇਂ ਪਾਸੇ ਫੁੱਲ ਨਾੜਾਂ, ਨਾੜਾਂ ਵਾਲਾ ਚੱਡਾ ਦੇਖੋ।
ਠੀਕ ਹੈ ਜੀ।
ਹਾਂਜੀ।
ਤੇ ਖੋਲੋ ਫਿਰ, ਤੋਰ ਦਈਏ ਇੱਕ ਵਾਰੀ।
ਖੁੱਡਾ ਵੇਖੋ ਮੈਂ ਖੁੱਡਾ ਵੇਖੋ ਬਾਬਾ ਜੀ, ਮੈਂ ਲੱਗਾ।
ਤੇ ਆ ਇਹਦੀ ਫੁਲਕਾਰੀ ਜੀ ਲਾ ਦਈਏ, ਪਤਾ ਲੱਗ ਜੂ ਸਾਰੇ ਸਰੀਰ ਦਾ ਚੰਗੀ ਤਰ੍ਹਾਂ।
ਫੁੱਲ ਰਾਜੀ, ਕੋਈ ਲਿੱਸੀ ਥੋੜਾ ਮਹਿੰ ਬਾਬਾ ਜੀ।
ਠੀਕ ਆ। ਤੇ ਚੰਗੀ ਬੇਲ ਦੀ ਆ ਤੇ ਭਾਰੇ ਪੱਲੇ ਦੀ ਨੇ, ਸੱਜਰ ਨੇ ਦੁੱਧ ਚੰਗਾ ਕੱਢਿਆ।
22 ਕਿਲੋ ਦੁੱਧ ਦਾ ਮੈਂ ਰਿਕਾਰਡ ਦੀ ਬਖਤੌਰ ਜਿਹੜੇ ਬੰਦੇ ਕੋਲ ਐਡਰੈਸ ਦੇ ਦਾਂਗੇ।
ਠੀਕ ਆ।
22 ਕਿਲੋ ਬਾਬਾ ਜੀ, ਏਡੀ ਮੈਂ ਦੁੱਧ ਆਂਦਾ ਵੀ ਕੀ ਆ ਵੇਖੋ।
22 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਸੱਜਰ ਨੇ ਚਵਾਇਆ।
9 ਕਰਕੇ ਲੈ ਜੇ ਕੋਈ।
ਹੁਣ ਕਿੰਨਾ ਆ?
10 ਕਿਲੋ ਦੁੱਧ 9 ਕਰਕੇ ਲੈ ਜੇ ਕੋਈ।
ਅੱਛਾ, 9 ਲੀਟਰ ਦੁੱਧ ਹੁਣ ਵੀ ਹੈਗਾ ਵਾ।
ਵੀ ਹੋਊਗਾ 10 ਕਿਲੋ ਹੀ।
ਅੱਛਾ।
ਚਵਾ ਕੇ ਦਾਂਗੇ।
ਠੀਕ ਆ।
ਅੱਗੇ ਚੈੱਕ ਪਾਸ।
ਤੇ 3 ਮਹੀਨਿਆਂ ਦੀ ਜਿਹੜੀ ਚੈੱਕ ਪਾਸ ਆ।
ਕੋਈ ਬਾਕੀ ਲਿੱਸੀ ਨਹੀਂ ਆ, ਪੂਰੀ ਰਾਜੀ ਰੂਜੀ ਹੈ, ਕੋਈ ਬਾਕੀ ਮੋਟੀ ਚਮੜੀ ਦੀ ਨਹੀਂ ਆ, ਬਰੀਕ ਚਮੜੀ ਦੀਆਂ ਮਹੀਆਂ ਇੱਧਰ ਦੇਖੋ।
ਠੀਕ ਹੈ ਜੀ।
ਹਾਂਜੀ। ਥਣ ਥੁਣ ਵੇਖੋ ਹੁਣ ਤੋਂ ਕਿੱਡਾ ਕਿੱਡਾ ਸਪੈਸ਼ਲ ਲੱਗਾ ਮਹਿੰ ਨੂੰ।
ਠੀਕ ਹੈ।
ਹਾਂਜੀ।
ਤੇ ਚੰਗੇ ਪਿੱਠ ਪੁੜੇ ਦੀ ਆ ਜਿਹੜੀ। ਤੇ ਮੁੱਲ ਫਿਰ ਇਹਦਾ?
ਹਰਪ੍ਰੀਤ, ਬਾਕੀ ਹੈ ਵੀ ਬੜੀ ਠੰਡੀ ਧੀਰੀ ਕਰਮਾਂ ਵਾਲੀ।
ਬਈ। ਹਾਂਜੀ, ਦੇ ਦੇ 85,000 ਦੀ।
ਹਾਂਜੀ ਹਾਂਜੀ, ਕਿੰਨਾ ਮੁੱਲ ਇਹਦਾ? ਨਹੀਂ ਵਿੱਚੋਂ ਕਰੀਏ ਮਾਨਤਾ ਨਾ।
ਬਾਈ ਆਉਣਾ ਜੇ ਮੈਂ ਦਾ
ਹਰਪ੍ਰੀਤ, 22 ਕਿਲੋ ਦੁੱਧ ਵਾਲੀ, ਭਾਵੇਂ ਇੱਧਰ ਦੀ ਹੋਵੇ ਭਾਵੇਂ ਉੱਧਰ ਦੀ ਹੋਵੇ, ਤੇ ਮੈਂ ਡੇਢ ਦੀ ਆ ਤਿਆਰ ਹੋਈ।
ਹਾਂਜੀ ਹਾਂਜੀ,
ਆਪ ਹੀ ਕਹਿੰਦੀ, ਮੈਂ ਆਪ ਹੀ ਕਰ ਗੁੱਡਾ ਗੱਡਾ ਬੜਾ ਚੌੜਾ ਲੱਗਾ, ਮੈਂ ਇਹਨੂੰ ਬਗਰ ਬੜੀ ਚੌੜੀ ਚੂੜੀ ਆ ਮੈਂ ਵੇਖੋ।
ਕਰਾ ਲਓ ਜਿੰਨਾ ਮਾਨਤਾ ਕਰਾਉਣਾ।
ਬਾਕੀ ਤੁਸੀਂ ਦੱਸ ਦਿਓ,
ਆਪ ਹੀ ਜੱਸ ਨੂੰ ਕਰੋ।
ਤੁਸੀਂ ਦੱਸ ਦਿਓ।
ਇੱਕੋ ਗੱਲ,
ਹਾਂਜੀ
ਹਾਂਜੀ
ਡੇਢ ਦੇ ਤੁਸੀਂ ਕਹਿੰਦੇ ਜੇ,
ਹਾਂਜੀ,
ਹਾਂ, 75 ਦੀ ਦੇ ਦਈਏ, ਦੋ ਛੱਡ ਦਾਂਗੇ 75 ਦੇ ਬਾਬਾ ਜੀ।
ਅੱਧੋ ਅੱਧ ਕਰ ਦਈਏ। ਹਾਂਜੀ, ਅੱਛਾ ਅੱਛਾ,
70 ਦੀ,
70,000 ਦੀ ਮੈਂ ਦੇ ਦਾਂਗੇ ਬਾਬਾ ਜੀ, ਪਰ 70 ਦੀ ਆਉਂਦੀ ਨਹੀਂ, ਵੇਖੋ ਨਾੜਾ ਨੂੜਾ ਚੱਡੇ ਵਾਲੇ।
70,000 ਦੀ। ਠੀਕ ਹੈ ਜੀ।
ਹਾਂਜੀ,
70 ਚੋਂ ਵੀ ਦੋ ਛੱਡ ਦਾਂਗੇ,
ਅੱਛਾ, 68,000 ਦੀ ਤੇ ਦੁੱਧ 9 ਕਿਲੋ ਚਵਾ ਦੋਗੇ ਘਰੋਂ ਹੁਣ?
68,000 ਦੀ ਮੈਂ ਦਵਾਂਗੇ ਬਾਬਾ ਜੀ, 68,000 ਦੀ। ਕਿਲੋ ਚਵਾ ਕੇ ਤੇ ਨਾ ਮਹੀਨੇ ਚੈੱਕ ਪਾਸ ਹੋਊਗੀ ਮੈਂ ਬਾਬਾ ਜੀ।
ਚਵਾ ਦਾਂਗੇ ਦੋ ਟੈਕ
ਠੀਕ ਹੈ ਜੀ।
ਹਾਂਜੀ
ਤੇ ਹੁਣ ਇੱਕ ਆਹ ਝੋਟੀ ਆ, ਚੰਗੇ ਸੋਹਣੇ ਕੱਦ ਕਾਠ ਵਾਲੀ ਆ ਤੇ ਸੋਹਣੇ ਸਿੰਗਾਂ ਵਾਲੀ ਆ।
ਹਾਂਜੀ,
ਹਾਂ ਵੀ ਜੈਡ ਬਲੈਕ ਦੋਵੇਂ ਮਈਆਂ ਕਾਲੀਆਂ ਸ਼ਾਹ, ਕੋਈ ਉਹ ਚੋਂ ਵਾਲ ਚਿੱਟਾ ਲੱਭ ਜਾ, ਕੋਈ ਚੋਂ ਵਾਲ ਚਿੱਟਾ
ਦੋਵੇਂ ਮਈਆਂ ਦੇ ਬਾਈ ਪੂਛ ਤੇ ਵੀ ਵਾਲ ਚਿੱਟਾ ਇਧਰ ਦੇਖ ਲੋ
ਆਹ ਦੇਖ ਸਕਦੇ ਜੇ, ਬਿਲਕੁਲ ਪਿਆਰਾ ਸਿੰਗ।
ਲੱਭ ਦੇ।
ਤੋਰੋ ਇੱਕ ਵਾਰੀ ਇਹਨੂੰ ਵੀ। ਇਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਵੀ ਵੇਖੀ ਤਿੰਨਾਂ ਮਹੀਨਿਆਂ
ਬਾਬਾ ਜੀ, ਤੇ ਨਾ ਮਹੀਨੇ ਦੇ ਵੀ ਚੈੱਕ ਪਾਸ।
ਤੇ ਇਹਨੇ ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ?
ਇਹ ਵੀ ਬਾਬਾ ਜੀ 14-15 ਕਿਲੋ ਝੋਟੀ ਦੁੱਧ ਦਿੰਦੀ ਰਹੀ, ਆਪ ਹੀ ਦੱਸ ਦਿੰਦੀ ਹੈਗੇ।
ਸੂਆ ਪਹਿਲਾਂ ਹੀ
ਇਹਦੇ ਚੱਡੇ ਦਾ ਨਾੜਾ ਨੂੜਾ ਵਿਖਾ ਦਿਓ, ਇੱਕ ਨਾੜਾ ਵਾਲਾ
ਹਾਂਜੀ,
ਕਿ ਦੂਜਾ?
ਚੱਡਾ ਜਿਹੜਾ ਵੀ
ਇਹਦਾ ਵੀ ਬਾਬਾ ਜੀ ਨਾੜ ਵਾਲਾ ਚੱਡਾ, ਦੂਜਾ ਸੂਆ ਗਾਂ ਗੱਭਣ ਆ ਗਈ ਝੋਟੀ।
ਦੂਸਰਾ ਗਾਂ ਸੂਣਾ ਹੈ ਇਹਨੇ, ਪਹਿਲਾਂ ਸੂਈ ਆ ਹਲੇ।
ਹਾਂਜੀ, ਫੁੱਲ ਕੱਦ ਵਾਲੀ,
ਫੁੱਲ ਕੱਦ ਵਾਲੀ ਏ।
ਕੱਦ ਕਾਠ 'ਚ ਚੰਗੀ ਆ ਤੇ ਚਿਹਰੇ ਤੋਂ ਵੀ ਚੰਗੀ ਆ ਜਿਹੜੀ।
ਸਿੰਗ ਸੁੰਗ ਵੇਖੋ ਕਿੱਡਾ ਚੰਗਾ ਲੱਗਾ ਝੋਟੀ ਨੂੰ, ਨਿੱਕੀ ਨਿੱਕੀ ਸਿੰਗੀ ਲੱਗੀ ਆ।
ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ ਜਿਹੜਾ।
ਇਹ ਵੀ ਨਾੜਾਂ ਹੈਗੀਆਂ ਚੱਡੇ ਦੇ ਵੀ ਵਿਖਾ ਦੂ ਭਾਵੇਂ।
ਬਾਕੀ ਮਿਲਕ ਵੇਨ ਇਹਦੇ ਵੀ ਚੰਗੇ, ਇਹਦੇ ਵੀ ਹਵਾਨੇ ਤੇ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ ਵਾ।
ਹਾਂਜੀ,
ਹਾਂ ਦੇਖ ਸਕਦੇ ਹਵਾਨੇ ਤੇ। ਤੇ ਇਹਦਾ ਫਿਰ ਮੁੱਲ
ਬਿੰਦੀਆਂ ਵਾਲਾ ਚੱਡਾ
ਬਿੰਦੀ ਵਾਲਾ ਚੱਡਾ ਹੈ ਬਾਬਾ ਜੀ।
ਹਰਪੀ ਦੇ ਦਈਏ।
ਹੁਣ ਦੁੱਧ ਕਿੰਨਾ ਉਤਰਿਆ ਇਹਦੇ ਕੋਲ?
ਇਹਦੇ ਬਾਬਾ ਜੀ 6 ਕਿਲੋ, ਦੋ ਡੰਗ ਚੋ ਕੇ ਲਾਏ ਭਾਵੇਂ ਤਿੰਨ ਡੰਗ ਚੋ ਕੇ ਲਾਏ, 6 ਤੋਂ ਵਧੂਗਾ ਘਟਦਾ ਨਹੀਂ ਮੈਂ ਇਹਦਾ।
6 ਕਿਲੋ ਦੁੱਧ ਆ। ਤੇ ਕਿੰਨੇ ਚਿਰ ਦੀ ਚੈੱਕ ਪਾਸ ਆ?
ਤਿੰਨਾਂ ਮਹੀਨੇ ਤੱਕ ਬਸ ਇਹਦੀ ਮੈਂ।
ਤੇ ਇਹਦਾ ਮੁੱਲ?
ਹਾਂਜੀ,
ਇਹ ਹੈ ਵੀ ਕਾਲੀ ਸ਼ਾਹ ਵੇਲੇ।
ਮੁੱਲ
ਇਹ ਵੀ ਕਾਲੀ ਸ਼ਾਹ ਬਾਬਾ ਜੀ, ਨਿੱਕੀ ਨਿੱਕੀ ਸਿੰਗੀ ਜੇ, 65 ਦੀ ਦੇ ਦਈਏ।
65 ਦੀ ਦੇ ਦਈਏ,
ਨਹੀਂ ਵਿੱਚੋਂ ਕਰੀਏ ਕੋਈ ਮਾਨਤਾ 62 ਦੀ ਦੇ ਦਈਏ।
ਤੁਸੀਂ ਦੱਸ ਦਿਓ। 1000 ਛੱਡ
60 ਦੀ ਦੇ ਦਈਏ,
ਅੱਛਾ,
60,000 ਦੀ ਮੈਂ ਦੇਵਾਂਗੇ, ਪਰ ਆਉਂਦੀ ਨਹੀਂ।
ਦੋ ਛੱਡ ਦਾਂਗੇ 60 ਚੋਂ।
ਕੱਦ ਵੇਖ ਵੇਖੋ, 58,000 ਦੀ ਝੋਟੀ ਦੇ ਦਾਂਗੇ ਬਾਬਾ ਜੀ।
58 ਦੀ। ਠੀਕ ਹੈ ਜੀ।
ਬਾਕੀ ਕੱਦ ਵਜਨ ਵਾਲੀ ਦਾ ਥਣ ਥੁਣ ਵੇਖੋ ਕਿੱਡਾ ਸਪੈਸ਼ਲ ਲੱਗਾ ਝੋਟੀ ਨੂੰ ਵੇਖੋ।
ਹਰਬੀ ਜੀ, ਇਹ ਵੇਖੋ ਤਿਆਰ ਹੋਈਆਂ ਦੂਣੇ ਰੁਪਈਆਂ ਵਾਲੀਆਂ ਵਾ।
ਹਾਈ, ਇਹ ਬਾਬਾ ਜੀ ਘਾਟੇ ਬੰਦੇ ਨੇ, ਦੂਣ ਪਾ ਕੇ ਉੱਠੂਗੀ ਮਈਆਂ ਦੂਣ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਦੁੱਧ ਇਹਨਾਂ ਨੇ ਜਿੰਨਾ ਖਾਣਾ, ਦੁੱਧ ਇਹਨਾਂ ਨੇ ਆਪਣੀ ਸੇਵਾ ਜਿੰਨਾ ਫੇਰ ਦੇ ਦੇਣਾ, ਜਿੰਨਾ ਕਿ ਇਹਨਾਂ ਨੇ ਖਾਣਾ ਕਰਮਾਂ ਵਾਲੀਆਂ ਨੇ।
ਤੇ ਠੀਕ ਹੈ ਜੀ।
ਹਾਂਜੀ,
ਆਹ ਹਰਬੀ ਗਾੜੀ ਇੱਧਰ ਦੀ ਹੈਗੀ, ਮੈਂ ਲੋਕਲ।
ਕਿੰਨੇ ਚਿਰ ਦੀ ਚੈੱਕ ਪਾਸ ਆ ਇਹ?
8 ਮਹੀਨਿਆਂ ਦੀ।
ਚੈੱਕ ਪਾਸ।
8 ਮਹੀਨਿਆਂ ਦੀ।
ਹਾਂਜੀ,
ਹਾਂਜੀ,
ਦੁੱਧ ਦਿੰਦੀ ਕਿ ਨਹੀਂ?
ਦੁੱਧ ਹਜੇ ਹਰਬੀ 4 4.5 ਕਿਲੋ।
4 4.5 ਕਿਲੋ
ਅੱਛਾ,
ਹਾਂਜੀ
ਹੋਊਗਾ
ਹੁਣ ਤੇ ਇੱਕ ਹਿਸਾਬ ਦਾ ਦੁੱਧ ਛੱਡਣਾ ਹੀ ਆ ਕਿ ਇਹਨੂੰ।
ਬਾਬਾ ਜੀ। ਨਸਲ ਦੁੱਧ ਦਿੰਦੀ ਵੇਖੋ ਮੈਂ
ਇਹਨੇ ਵੀ ਸੱਜਣ ਨੇ ਦੁੱਧ ਚੰਗਾ ਕੱਢਿਆ ਨਾ ਵਾ।
ਹਰਬੀ 16 ਕਿਲੋ ਦੇ ਮਾਲਕ ਆ।
ਅੱਛਾ,
ਵੇਖੋ ਸਾਰੇ ਪਿੰਡ ਦੇ ਬਰੀਕ ਬਰੀਕ ਨਾੜਾਂ, ਰਾਜੀ ਵੇਖੋ ਮੈਂ ਕਿੱਡੀ ਆ।
ਬਰੀਕ ਬਰੀਕ ਐ ਨਾੜਾ ਵੇਖੋ ਮੈਂ ਤੇ ਫਿਰ ਕਹਿਣ ਨਾਲ ਲਿੱਸੀ ਨਹੀਂ।
ਆਹ ਦੇਖ ਸਕਦੇ ਪੂਰੀ ਰਾਜੀ ਆ ਜਿਹੜੀ ਸਰੀਰ ਨਾਲ।
2 ਮਹੀਨੇ ਸਾਂਭ ਲੈ ਕੋਈ ਵੀਰ ਭਰਾ, ਦੂਣੀ ਪਾਊਗੀ ਮੈਂ, ਦੂਣੀ ਵਧੂਗੀ 2 ਮਹੀਨਿਆਂ ਹੀ ਬਾਬਾ ਜੀ।
ਠੀਕ ਆ, ਠੀਕ ਜੀ,
ਹਾਂਜੀ, ਥੱਲੇ ਦੁੱਧ ਦੇ ਜੂ ਮੈਂ ਹਲੇ ਜ਼ਿਆਦਾ ਨਹੀਂ, ਮੈਂ ਫਿਰ ਹਲੇ ਵੀ 15 ਦਿਨ ਦੁੱਧ ਦੇ ਜੂ, 15-20 ਦਿਨ ਮੈਂ ਦੁੱਧ ਦੇ ਜੂਗੀ ਬਾਬਾ ਜੀ।
ਠੀਕ ਆ। ਸਿੱਧੀ ਲਾ ਜਾਓ ਇੱਕ ਵਾਰੀ ਅੱਗੇ ਘੁਮਾ ਲਿਆ।
ਸਿੱਧੀ ਤੌਰ ਤੇ ਲੰਬੀ, ਬਾਕੀ ਰਾਜੀ ਰੂਜੀ ਪੂਰੀ, ਬਾਕੀ ਇਹ ਨਹੀਂ ਕਿ ਆਪਣਾ ਲਿੱਸੀ ਨਹੀਂ ਆ।
ਠੀਕ ਜੀ।
ਪੱਠੇ ਰਜਵੇਂ ਪਾਈ ਜਾਵੇ ਕੋਈ ਵੀਰ ਭਰਾ, ਬਸ ਮਈਆਂ ਵਾਧੂ ਨਫਾ ਮਈਆਂ ਚ।
ਹਾਂਜੀ,
ਇਹ ਤਾਂ ਹਰਪੀ ਐਫ ਡੀ ਹੀ ਹੋਣੀਆਂ।
ਤੇ ਬਾਕੀ ਸਰੀਰ ਤੇ ਵੀ ਨਾੜਾਂ ਬਰੀਕ ਬਰੀਕ ਚੰਗੀਆਂ ਤੇ ਪੂਰੀ ਰਾਜੀ ਆ ਜਿਹੜੀ, ਭਾਰੀ ਆ ਸਰੀਰੋਂ।
ਬੜੀ ਫੁੱਲ ਰਾਜੀ ਬਾਬਾ ਜੀ, ਗੋਲ ਗੁੰਦੀ ਹੈਗੇ ਪੂਰੀ।
ਤੇ ਇਹਦਾ ਫਿਰ ਮੁੱਲ?
ਹਾਂਜੀ, ਪਿਓਰ ਨੀਲੀ ਰਾਵੀ ਬਾਬਾ ਜੀ, ਇਹ ਦੇ ਦਈਏ ਅੱਜ ਛੋਟਾ ਜਿਹਾ ਮੁੱਲ ਕਰਕੇ ਦੇ ਦਈਏ 65,000 ਦੀ ਮੈਂ ਦੇ
ਮਈਆਂ ਹਰ ਵੀ ਕੋ ਸਾਂਭ ਵਾਲਾ ਖੜੇ ਦੂੜ ਪਾ ਕੇ ਉੱਠਣੀਆਂ ਵੀ। ਹਰ ਵੀ ਦੇ ਦਈਏ 62,000 ਦੀ, ਦੋ ਛੱਡ ਦਾਂਗੇ।
60,000 ਦੀ। ਅੱਛਾ, 58,000 ਦੀ।
ਦੋ ਛੱਡ ਦਾਂਗੇ, 58,000 ਦੀ ਮੈਂ ਦੇ ਦਾਂਗੇ। ਬਾਕੀ ਮੈਂ ਤਾਂ ਕੋਈ ਮੁੱਲ ਵੇਖ ਕੇ ਲਾਵੇ, ਝੋਟੀ ਰਾਜੀ ਆ, ਥਣ ਚੱਡੇ ਦੀ ਵੀ ਸਾਫ਼ ਆ, ਪਿਓਰ ਨੀਲੀ ਰਾਵੀ ਚ ਕੱਟੀ ਆ।
ਠੀਕ ਆ।
ਹਾਂਜੀ, ਇਹ
ਤੇ ਆਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਹਾਂ ਵੀ ਇਹ ਤਿੰਨੇ ਤਿੰਨਾਂ ਤਿੰਨਾਂ ਮਹੀਨੇ ਆ, ਦੋਵੇਂ ਤਿੰਨਾਂ ਤਿੰਨਾਂ ਮਹੀਨੇ ਦੀਆਂ ਆ,
ਬਾਬਾ ਜੀ
ਠੀਕ
ਅੱਠਾਂ ਦੀ ਆ, ਆ ਵੀ ਗਾੜੀ 3 ਮਹੀਨੇ ਦੀ।
ਆ 3 ਮਹੀਨਿਆਂ ਦੀ ਆ।
ਠੀਕ ਆ ਵੀ 3 ਮਹੀਨਿਆਂ ਦੀ ਆ।
ਹਾਂਜੀ,
ਤੋਰੋ ਹਾਂ ਇੱਕ ਵਾਰੀ ਇਹਨਾਂ ਵੀ। ਇਹਦੇ ਕੋਲ ਦੁੱਧ ਕਿੰਨਾ ਜੇ?
ਹਾਂ ਵੀ 6 ਕਿਲੋ ਭਾਵੇਂ
ਇਹਦੇ ਕੋਲ ਬਾਬਾ ਜੀ ਦੁੱਧ ਹੋਊਗਾ 6 ਕਿਲੋ ਝੋਟੀ ਕੋਲ।
ਠੀਕ ਆ।
ਕੋ ਤਿੰਨ ਡੰਗ ਸਾਡੇ ਕੋਲ ਕੁਛ ਹੋ ਗਿਆ।
ਫੁੱਲ ਰਾਜੀ, ਕੋਈ ਲੱਸੀ ਮਾੜੀ ਨਹੀਂ ਜੀ ਇਹ ਵੀ ਬਾਬਾ ਜੀ।
3 ਮਹੀਨਿਆਂ ਦੀ ਚੈੱਕ ਪਾਸ, ਦੁੱਧ 6 ਕਿਲੋ ਤੇ ਸਰੀਰੋਂ
6 ਕਿਲੋ
ਸਾਰੀਆਂ ਰਿਕਾਰਡ ਵਾਲੀਆਂ ਵਾ।
ਪੂਰੀ ਰਾਜੀ ਆ ਜਿਹੜੀ ਆ।
ਇਹਦੇ ਤੋਂ 13-14 ਕਿਲੋ ਮੈਂ ਦਿੱਤਾ ਜੀ।
ਡੇਅਰੀ ਦੀਆਂ ਮੱਝਾਂ ਵਾ, 65 ਕਿੱਲਿਆਂ ਚੋਂ ਡੇਅਰੀਆਂ ਚੋਂ ਆਈਆਂ ਵਾ, ਉੱਥੇ ਡੇਅਰੀਆਂ ਵੀ ਸਾਰੀਆਂ ਚੰਗੀਆਂ ਵਾ ਜਿਹੜੀਆਂ ਵਾ, ਚੰਗੇ ਪਸ਼ੂ ਹੁੰਦੇ ਆ ਉੱਥੇ ਸਾਰੇ।
ਕੋਈ ਮੈਂ
ਫੁੱਲ ਰਾਜੀ, ਕੋਈ ਲੱਸੀ ਲੁੱਸੀ ਨਹੀਂ ਜੇ ਬਾਬਾ ਜੀ ਇਹ ਵੀ।
ਹਾਂ, ਦੇਖ ਸਕਦੇ ਚੰਗੇ ਪਿੱਠ ਪੁੜੇ ਦੀ ਤੇ ਚੰਗੇ ਕੱਦ ਕਾਠ 'ਚ ਹੈ ਵੀ।
ਰਾਜੀ ਫੁੱਲ ਜੇ ਮੈਂ।
ਫੁੱਲ ਰਾਜੀ ਹੈ ਬਾਬਾ ਜੀ।
ਤੇ ਇਹਨੇ ਸੱਜਣ ਨੇ ਕਿੰਨਾ ਕੱਢਿਆ ਦੁੱਧ?
ਹਾਂ ਵੀ 13-14 ਕਿਲੋ ਮਾਲਕਾਂ ਦੇ ਦੱਸਣ ਮੁਤਾਬਕ ਆਪਾਂ ਕਿਹੜਾ ਝੂਠ ਹੋਇਆ।
ਤੇ ਇਹਦਾ ਫਿਰ ਮੁੱਲ?
14 ਕਿਲੋ ਬਾਬਾ ਜੀ ਦੁੱਧ ਦੇ ਵੀ ਦਿੱਤਾ ਨਾ ਮੈਂ ਜਦ ਰਾਜੀ ਰੂਜੀ ਚੰਗੀ। ਚਲੋ
ਹਰ ਵੀ ਜੇ ਦੇ
ਠੀਕ ਆ।
ਹਾਂਜੀ,
ਦਈਏ, ਛੋਟਾ ਜਿਹਾ ਮੁੱਲ ਕਰਨਾ ਇਹਦਾ ਜਿਹੜਾ ਪਹਿਲੇ ਫੋਨ ਤੇ ਉੱਠ ਜੇ, 55,000 ਦੀ ਦੇ।
ਕਿੰਨਾ ਕੁ? ਕਿੰਨਾ?
55,000।
55,000।
ਹਾਂਜੀ,
ਹਾਂਜੀ,
ਦੋ ਵਿੱਚ ਵਿੱਚੋਂ ਛੱਡ ਦਈਏ।
ਪੂਰੇ 51,000 ਦੀ ਦੇ ਦਾਂਗੇ ਬਾਬਾ ਜੀ,
50 ਦੀ ਦੇਣੀ ਹਰਪੀ ਜੀ।
ਅੱਛਾ, 50,000 ਦੀ।
50,000 ਦੀ ਦੇ ਦਿਆਂਗੇ, ਪਰ ਫੁੱਲ ਰਾਜੀ ਦੇ 2 ਨੰਬਰ ਜੀ ਬਾਬਾ ਜੀ। ਚਲੋ ਆਪਾਂ ਮਹਾਰਾਜ ਆਂਦੇ ਨਹੀਂ ਆ, 2 ਨੰਬਰ ਜੀ ਮੈਂ 50,000 ਦੀ ਆ, ਜਿੱਡੀ ਰਾਜੀ ਰੂਜੀ ਇਹ ਗੱਬਨ ਦਾ ਜੋ ਇਹ ਚ ਕੋਈ ਨਫਾ ਨਹੀਂ ਆ, ਇੱਕ ਸਾਹ ਵਾਲਾ ਕੇ ਸਾਹ ਦਾ ਮੁੱਲ ਪਾ ਦੂਗੀ
ਹਾਂਜੀ, ਰਾਜੀ ਆ ਜਿਹੜੀ ਪੂਰੀ ਸਰੀਰ। ਤੇ ਆਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਵੀ ਹਰਪੀ ਜੀ, ਇਹ ਗੱਬਣ ਦੇ ਚੈੱਕ ਬਸ 3 ਮਹੀਨਿਆਂ ਦੀਆਂ ਆ,
3 ਮਹੀਨਿਆਂ ਦੀ।
ਤਿੰਨ।
ਚਾਰ ਤਿੰਨਾਂ ਤਿੰਨਾਂ ਦੀਆਂ, ਇੱਕ ਅੱਠਾਂ ਦੀ ਆ।
ਹਾਂਜੀ,
ਠੀਕ ਆ, 3 ਮਹੀਨਿਆਂ ਦੀ ਚੈੱਕ
ਹਾਂਜੀ,
ਇਧਰ ਦੇਖੋ ਚੱਡਾ ਵੇਖੋ
ਪਾਸ ਆ।
ਸਫਾਈ ਵੇਖੋ ਮੈਂ ਸੱਜਣਾ ਜਿੰਨਾ ਚੱਡਾ
ਮੈਣ ਕਿੱਡਾ ਲੱਗਾ ਬਾਬਾ ਜੀ।
ਆਹ ਦੇਖ ਸਕਦੇ।
ਲਈ ਫਿਰਦੀ ਹੈ ਜੀ।
ਹਾਂਜੀ, ਇਹਦੇ ਦੁੱਧ ਬਾਬਾ ਜੀ 7 ਕਿਲੋ ਮੈਂ ਹੋਊਗਾ।
ਤੇ ਇਹਦੇ ਕੋਲ ਦੁੱਧ ਕਿੰਨਾ ਆ? 7 ਕਿਲੋ।
ਹਾਂਜੀ,
ਇਹਨੇ ਸੱਜਣ ਨੇ ਕਿੰਨਾ ਕੱਢਿਆ ਦੁੱਧ?
ਇਹ ਵੀ ਹਰਪੀ 12-13 ਕਿਲੋ ਮੈਂ ਦੁੱਧ ਚਵਾ ਗਿਆ ਜੀ।
12-13 ਕਿਲੋ ਬਾਬਾ ਜੀ, 12-13 ਕਿਲੋ ਦੁੱਧ ਆਂਦਾ ਜੀ ਆ।
ਸਾਰੇ ਪਿੰਡ ਦੇ ਵੇਖੋ ਬਰੀਕ ਬਰੀਕ ਨਾੜਾਂ ਜੀ।
ਠੀਕ ਹੈ ਜੀ।
ਹਾਂਜੀ,
ਹਾਂਜੀ, ਬਾਕੀ ਚੱਡਾ ਹੀ ਦੱਸਦਾ ਮੈਂ, ਥੱਲੇ ਵੇਖੋ ਸਫਾਈਆਂ ਸਫੂਈਆਂ ਕਿੱਡੀਆਂ ਵਾ, ਕੋਈ ਲੱਸੀ ਨਹੀਂ, ਫੁੱਲ ਰਾਜੀ ਇਹ ਵੀ ਮੈਂ।
ਆ ਜਾਓ, ਲੈ ਆਓ,
ਚੱਲ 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 ਫੜ,
ਇਹ ਕਲੀ ਹੁੰਦੀ ਲਾ ਕੇ।
ਲੈ ਜਾਓ, ਲੈ ਜਾਓ।
ਬਰੀਕ ਬਰੀਕ ਨਾੜਾ ਇਹਦਾ ਵੀ ਪਿੰਡੇ ਤੇ ਵੇਖੋ ਕਿੱਦਾਂ ਦੀ ਆ ਵਾ।
ਬਾਕੀ ਥੱਲਿਆਂ ਬੜੀ ਸਫਾਈ ਜੇ ਵੀ।
ਥੱਲੇ ਬਾਬਾ ਜੀ ਸੱਜਰਾ ਇਹਨਾਂ ਚੱਡਾ ਲਈ ਫਿਰਦੀ ਮੈਂ ਹੱਲੇ ਵੀ ਕੇ।
ਤੇ ਬਾਕੀ ਮਿਲਕਵੇਨ ਵੀ ਚੰਗੀ ਲੱਗੀ ਸਾਰੀਆਂ ਦੇ ਥਣ ਹਵਾਨੇ ਦੇ ਜਿਹੜਾ ਸਫਾਈ 'ਚ ਆ ਦੇਖ ਸਕਦੇ, ਦੂਰ ਦੂਰ ਥਣ ਲੱਗਾ, ਚੰਗੀਆਂ ਮਿਲਕਵੇਨ ਲੱਗੀਆਂ। ਤੇ ਇਹਦਾ ਫਿਰ ਮੁੱਲ?
ਹਾਂਜੀ, ਇਹਦੇ ਵੀ ਬਾਬਾ ਜੀ 55,000 ਦੀ ਵੀ।
ਇਹ ਦੇ ਵੀ 55,000 ਦੀ,
55,000 ਦੀ।
ਹਾਂਜੀ,
ਦੋ ਛੱਡ ਦਈਏ ਇਹਦਾ ਵੀ।
52 ਦੀ ਦੇ ਦਈਏ।
52,000 ਦੀ ਦੇ ਦਾਂਗੇ, 1000 ਹੋਰ ਛੱਡ ਦਾਂਗੇ, 51,000 ਦੀ ਮੈਂ ਦੇ ਦਾਂਗੇ।
ਅੱਛਾ, 52, 51 ਦੀ।
ਬਾਕੀ ਕੋਈ ਫੋਨ ਫਾਨ ਲਾਵੇ ਮੋੜਨਾ ਨਹੀਂ ਆ, ਜੋੜਾ ਜਿਹੜਾ ਲਊਗਾ ਦੇ ਦਾਂਗੇ ਬਾਬਾ ਜੀ।
ਠੀਕ ਆ, ਠੀਕ ਆ। ਤੇ ਆਹ ਕਿੰਨੇ ਚਿਰ ਦੀ ਚੈੱਕ
ਹਾਂਜੀ,
ਇਹ
ਪਾਸ ਆ?
ਇਹ ਬਾਬਾ ਜੀ ਇਹ ਤੋਕੜ ਝੋਟੀ ਹੈ,
ਹਰਪੀ ਇਹ ਤੋਕੜਾਂ ਦੋਵੇਂ।
ਅੱਛਾ, ਇਹ ਚੈੱਕ ਪਾਸ ਨਹੀਂ ਆ ਜਿਹੜੀਆਂ।
ਐਵੇਂ ਗਲਤ ਗੱਲ ਨਹੀਂ ਕਰਨੀ, ਬੱਚਾ ਮਰਿਆ ਵਾ।
ਨਹੀਂ ਨਹੀਂ, ਯਾਰ ਬੱਚਾ ਮਰਿਆ, ਮਹੀਨਾ ਹੋਇਆ ਸੂਈ ਨੂੰ ਮੈਂ ਤੇ।
ਹਾਂਜੀ, ਆਹ ਵੇਖੋ।
ਠੀਕ ਹੈ ਜੀ।
ਹਾਂਜੀ,
ਹਾਂਜੀ,
ਇਹ ਵੀ ਕੱਦ ਵਜਨ ਦੀ ਪੂਰੀ ਝੋਟੀ ਬਾਬਾ ਜੀ,
ਦੁੱਧ ਕਿੰਨਾ ਜੀ ਇਹਦੇ ਕੋਲ?
8 ਕਿਲੋ ਹੋਊਗਾ।
8 ਕਿਲੋ ਬਾਬਾ ਜੀ ਹੋਊਗਾ।
8 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਹਾਂਜੀ,
ਹਰਪ੍ਰੀਤ, ਝੋਟੀ ਦਾ ਰਿਕਾਰਡ 12-13 ਕਿਲੋ ਅੱਜ ਤੋਂ 6-7 ਦਿਨਾਂ ਨੂੰ ਝੋਟੀ ਦੁੱਧ ਕਰੇ।
ਠੀਕ ਆ।
ਪਰ ਖੜੇ ਕੋਈ ਸਾਂਭ ਵਾਲਾ।
ਸਾਂਭ ਵਾਲਾ ਸਾਂਭੀ ਗਈ ਝੋਟੀ 12-13 ਕਿਲੋ ਦੁੱਧ ਦੇ ਜੂਗੀ।
ਉਹ ਮੈਂ ਭੀੜੀ ਕਰਾਂ। ਬਿਨਾਂ ਮੰਗੇ ਤੋਂ ਚੋਣੀ ਜੀ।
ਠੀਕ ਆ।
ਹਾਂਜੀ, ਟੀਕਾ ਨਹੀਂ ਬਾਬਾ ਜੀ ਮੈਂ ਲੈਂਦੀ ਝੋਟੀ ਕਿਤੇ।
ਜੇ ਮੈਂ ਟੀਕਾ ਲਵੇ ਤਾਂ ਵੀ ਵਾਪਸੀ।
ਤੇ ਇਹਦਾ ਫਿਰ ਮੁੱਲ?
ਹਾਂਜੀ
ਮੈਂ ਕਿਹਾ ਖਾ ਲਈਏ ਮੈਂ ਪਤਾ ਚੋਕਰ ਪਾਈ।
ਉਸ ਤਰ੍ਹਾਂ ਕਿੰਨੇ ਦੁੱਧ ਪੱਕਾ ਕਿੰਨਾ ਇਹਦੇ ਕੋਲ ਹੋਣਾ?
ਬਾਬਾ ਜੀ 8 ਕਿਲੋ।
ਤੇ ਮੁੱਲ ਇਹਦਾ ਫਿਰ?
ਹਾਂਜੀ,
ਮੁੱਲ?
ਹਰਪ੍ਰੀਤ, ਦੁੱਧ 12 ਕਿਲੋ ਹੀ ਕਰ ਜੂਗੀ ਅੱਜ ਤੋਂ 5-6
ਇਹ ਦੇ ਦਈਏ ਮੈਂ
ਅੱਛਾ,
ਦਿਨਾਂ ਨੂੰ।
ਸਾਂਭੇ ਕੋਈ ਚੰਗਾ ਵੀਰ ਭਰਾ
ਠੀਕ ਆ।
ਬੱਚਾ ਬੰਦ ਕਰਕੇ ਥੋੜਾ ਹੇਰਵਾ ਕਰਕੇ ਦੇ, ਅਸੀਂ ਦੁੱਧ 10 ਕਿਲੋ ਚੋ ਕੇ ਲਿਆਂਦਾ।
ਝੋਟੀ।
ਠੀਕ ਆ। ਤੇ ਮੁੱਲ ਕਿੰਨਾ ਰੱਖਣਾ ਇਹਦਾ?
ਇਹ ਹਰਪ੍ਰੀਤ ਦੇ ਦਈਏ ਪੂਰੇ 50,000 ਦੀ।
50 ਚੋਂ ਕਰੀਏ ਕੋਈ ਮਾਨਤਾ ਨਾ।
ਆਪਣੇ ਘਰ ਹੀ ਬੱਚਾ ਮਰਿਆ, ਵੱਧ ਲਈ ਸੀ ਉਤਰਾ ਤੋਂ
ਅੱਛਾ,
ਦੋ ਛੱਡ 48,000 ਦੀ ਮੈਂ ਦੇ ਦਈਏ ਬਾਬਾ ਜੀ।
ਦੋ ਛੱਡ ਦਈਏ, ਪੂਰੇ
48,000 ਦੀ।
ਹਾਂਜੀ,
ਅੱਛਾ,
45,000 ਦੀ ਦਾਂਗੇ।
ਪੂਰੇ 45,000 ਦੀ ਝੋਟੀ ਦੇਵਾਂਗੇ, ਪਰ ਝੋਟੀ ਦਾ ਥਣ ਵੇਖੋ, ਸਫਾਈਆ ਸਫੂਈਆ ਝੋਟੀ ਦੇ ਪੂਰੀ ਆਈ ਦੀ।
45। ਠੀਕ ਹੈ ਜੀ।
ਹਾਂਜੀ,
ਤੇ ਆ ਵੀ ਬੱਚੇ ਤੋਂ ਬਿਨਾਂ ਹੀ ਆ ਹਨਾ?
ਇਹ ਵੀ ਬਾਬਾ ਜੀ ਬੱਚੇ ਤੋਂ ਬਿਨਾਂ ਨੀਲੀ ਰਾਵੀ ਚ ਆਉਂਦੀ ਜੇ ਪਿਓਰ ਜੇ।
ਠੀਕ ਆ।
ਵੇਖ ਲਓ ਸੂਲ ਤੇ ਵੀ ਨਿਸ਼ਾਨ, ਪੂਛ ਵੀ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹਰਪ੍ਰੀਤ ਕੋਲ 7 ਕਿਲੋ ਜੀ।
ਤੇ ਥਣ ਥੁਣ ਪੂਰੇ ਓਕੇ ਆ?
7 ਕਿਲੋ ਬਾਬਾ ਜੀ
ਸਾਰੇ ਤੋਂ ਵੱਧ ਘੱਟ ਹੋਵੇ ਤਾਂ ਆਪਾਂ ਜ਼ਿੰਮੇਵਾਰ ਜੀ।
ਠੀਕ ਜੀ।
ਥਣਾਂ ਦੀ ਬਾਅਦ ਘੱਟ ਭੂਰ ਛੱਟੇ ਦੀ ਉਹਦੀ ਆਪਣੀ ਜ਼ਿੰਮੇਵਾਰ ਹੋਊਗੀ ਡੰਗਰਾਂ ਦੀ।
ਠੀਕ ਆ।
ਹਾਂਜੀ, ਦੁੱਧ ਕੋਈ ਆਪਣਾ ਕੋਈ ਚੋਕੇ ਲੈ ਜੇ ਵੀਰ ਭਰਾ।
ਤੇ ਬਾਕੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਹੈ, ਬਾਰ-ਬਾਰ ਅਸੀਂ ਬੇਨਤੀ ਕਰਦੇ ਹਾਂ ਕਿ ਆਪਣਾ ਦੋ ਟਾਈਮ ਇੱਥੋਂ ਹੀ ਚਵਾਈ ਕਰਕੇ ਖੜੋ ਤੇ ਚੈੱਕ ਪਾਸ ਕਰਕੇ ਤਸੱਲੀ ਕਰਕੇ ਖੜੋ।
ਸਾਰੇ ਸਰੀਰ ਦੇ ਨਾੜਾਂ ਨੂੜਾਂ ਵਿਖਾ ਦਿਓ ਇੱਕ ਨਾ।
ਨਸਲ ਜਾਤ ਪੂਰੀ ਬਾਬਾ ਜੀ ਮੈਂ ਇਹਦੇ ਵੀ।
ਆਪ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ, ਭਾਵੇਂ ਕੋਈ ਜਿੰਨੀ ਮਰਜ਼ੀ ਗਰੰਟੀਆਂ ਦੇਈ ਜਾਵੇ, ਆਪਣੀ ਸਮਝ ਨਾਲ ਖੜੋ। ਕਿਤੇ ਵੀ ਲੈਣਾ ਵਾ, ਜ਼ਰੂਰੀ ਨਹੀਂ ਕਿ ਇੱਥੋਂ ਹੀ, ਜਿੱਥੋਂ ਵੀ ਕਿਸੇ ਵੀ ਵੀਡੀਓ ਤੋਂ ਕਿਤੇ ਵੀ ਇੱਧਰੋਂ ਲੈਣਾ,
ਬਾਕੀ ਅਭੀ ਗਰੰਟੀ ਆਪਾਂ ਦਿੰਦੇ ਨਹੀਂ ਜੀ,
ਗਰੰਟੀ ਬਾਬਾ ਜੀ ਆਪਾਂ ਇੱਕੋ ਦੋਵਾਂ ਸ਼ਹਿਰ ਦਿੰਦੇ, ਥਣਾਂ ਦੀ
ਭਾਵੇਂ ਕਿਤੇ ਵੀ ਲੈਣਾ ਵਾ।
ਗਰੰਟੀ ਆਪਾਂ ਗੱਬਣ ਦੀ ਦਿੰਦੇ ਜੇ।
ਬਾਤ ਘਾਟ ਦੀ ਤੇ ਗੱਬਨ ਦੀ ਗਰੰਟੀ ਦਿੰਦੇ ਜੀ।
ਹਾਂਜੀ, ਠੀਕ ਆ।
ਹਾਂਜੀ, ਉਹਦੀ ਆਪਣੀ ਗਰੰਟੀ ਹੁੰਦੀ,
ਬਾਕੀ
ਥਾਣ ਦੀ ਵਾਰ ਘਟਦੀ ਤੇ ਗੱਬਣ ਦੀ ਗਰੰਟੀ, ਦੁੱਧ ਦੀ ਨਹੀਂ ਜੇ।
ਉਹਦੀ
ਦੁੱਧ ਚੋ ਕੇ ਖੜੋ।
ਦੁੱਧ ਚੋ ਕੇ ਖੜੋ ਹਨਾ।
ਆਪਣਾ ਦੁੱਧ ਕੋਈ ਚੋ ਕੇ ਖੜੇ ਬਾਬਾ ਜੀ।
ਇਹ ਵੀ ਜੀ ਘਰ ਬੱਝੇ, ਅਸੀਂ ਮੰਡੀ 'ਚ ਨਹੀਂ ਬੱਧੀਆਂ, ਚੋ ਕੇ ਖੜੋ।
ਹਾਂਜੀ।
ਹਾਂਜੀ,
ਤੇ ਇਹਦਾ ਮੁੱਲ ਫਿਰ?
ਤਿੰਨ ਤਿੰਨ ਟਾਈਮ ਚੋ ਭਾਵੇਂ ਸਾਡੇ ਘਰੋਂ।
ਦੇ ਦਈਏ ਬਾਬਾ ਜੀ 45,000 ਦੀ।
ਇਹ ਹਰਪ੍ਰੀਤ ਜੀ ਦੇਣੀ ਹੈ 45,000।
45,000 ਦੇ।
ਛੋਟਾ ਜਿਹਾ ਮੁੱਲ ਆ। ਨੀਲੀ ਰਾਵੀ ਦੀ ਸਿੰਗ ਸੁੰਗ ਵੇਖੋ ਕਿੱਡਾ ਚੰਗਾ ਲੱਗਾ ਮੈਂ ਇਹਨੂੰ।
ਉਧਰ ਹੀ ਹਰਪ੍ਰੀਤ ਜੀ
ਹਾਂਜੀ,
ਤੇ ਵਿੱਚੋਂ ਕਰੀਏ ਕੋਈ ਮਾਨਤਾਨ 45 ਜਾਂ ਹਜ਼ਾਰ ਹੋਰ ਛੱਡ ਦਈਏ?
ਹਜ਼ਾਰ ਛੱਡ ਦਈਏ ਕਿ ਦੋ ਛੱਡ ਦਈਏ? ਨਹੀਂ, ਪੂਰੇ
ਪੂਰੇ 42,000 ਦੀ ਦੇ ਦੀ
ਅੱਛਾ,
1000 ਔਰ 41,000 ਦੀ ਮੈਂ ਦੇ ਦਾਂਗੇ ਬਾਬਾ ਜੀ।
ਤੇ ਪੂਰੇ 40 ਦੀ ਜਾਣ ਤੋਂ ਫਿਰ ਕੇ।
ਦੇ ਦਾਂਗੇ, 40 ਦੀ ਦੇ ਦਾਂਗੇ,
ਦੇ ਦਿਆਂਗੇ 40 ਦੀ ਦੇ ਦਿਆਂਗੇ ਬਾਬਾ
ਠੀਕ ਹੈ।
ਪਰ 40,000 ਚੋਂ ਛੋਟ ਹੋਣੀ, 40,000 ਦੀ ਉਤਰਾ ਹੀ ਆ।
ਜੀ, ਛੋੜ ਹੀ ਨਹੀਂ ਏ। ਹਾਂਜੀ, ਬਾਕੀ ਜੋੜਾ ਜਿਹੜਾ ਲਵੇ ਨਾ ਵੀਰ ਭਰਾ, ਮੋੜਨਾ ਨਹੀਂ ਆਪਾਂ ਬਾਬਾ ਜੀ।
ਠੀਕ ਹੈ ਜੀ। ਤੇ ਹੁਣ ਇੱਕ ਆਹ ਝੋਟੀ ਜੇ, ਬੱਚਾ ਮਰ ਗਿਆ ਜੇ ਇਹਦਾ?
ਹਾਂਜੀ, ਇਹਦਾ ਬੱਚਾ ਮਰ ਗਿਆ ਜੇ ਬਾਬਾ ਜੀ।
ਇਹਦਾ ਹਰਪ੍ਰੀਤ ਬੱਚਾ ਮਰ ਗਿਆ ਸੂਈ ਤੋਂ। ਅੱਜ ਆਪਣੇ ਕੋਲ ਸਾਰੀ ਵੀਡੀਓ ਪਈ, ਸੂਈ ਤੋਂ ਮੈਂ 10 ਤੋਂ 12 14 ਦਿਨ ਹੋ ਗਏ ਹੋਣਗੇ।
ਠੀਕ ਆ।
ਹਾਂਜੀ,
ਆਹ ਬੱਚਾ ਜੀ ਇਹਦਾ।
ਦੁੱਧ 5-6 ਕਿਲੋ ਜੀ, ਕੋਈ ਆਪਣੀ ਸਮਝ ਲਾ ਲੇ।
ਅੱਛਾ, ਸੂਆ ਪਹਿਲਾਂ ਹੀ,
ਹਾਂ,
ਸੂਆ ਪਹਿਲਾਂ
ਬਾਕੀ ਥੱਲੇ ਥੱਲੇ ਚੰਗੀ ਸਾਫ ਆ।
ਬੱਚਾ ਨਹੀਂ ਹੁਣ ਇਹਦਾ ਹੈਗਾ, ਬੱਚਾ ਮਰ ਗਿਆ ਜੀ।
ਬਾਕੀ ਬਾਬਾ ਜੀ ਕੋਈ ਝੋਟੀ ਔਲ ਨਹੀਂ ਬਣਾਉਂਦੀ ਵੀ,
ਅੱਛਾ,
ਮੁਫਤ ਵਾਲਾ ਪਾ ਦੇਣੀ ਜੀ।
ਮੁਫਤ ਵਾਲਾ ਪਾ ਦੇਣੀ, ਗਾਵਾਂ ਤੇ ਸਵੱਲੀ ਦੇ ਦੇਣੀ ਆ ਕੇ।
ਠੀਕ ਆ।
ਹਾਂਜੀ, ਮੁਫਤੀ ਦੇ ਦੇਣੀ ਅੱਜ ਝੋਟੀ ਕੇ।
ਇਹ ਆ ਵੀ ਹੈਗੀ ਸੱਜਰ ਆ ਤੇ ਗਾਂ ਦੁੱਧ ਚਵਾਈ ਜਾਊਗੀ।
ਹਾਂਜੀ ਬਾਈ, ਬਾਬਾ ਚੱਡਾ ਹੀ ਦਾ ਸੱਜਰੇ ਹੈਗੇ। ਹਾਂਜੀ,
ਥਣ ਵੀ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਮੁੱਲ ਫਿਰ?
ਹਰਬੀ ਦੇ ਦਈਏ 36, 35 ਦੀ।
ਬਾਬਾ ਜੀ ਮੁਫਤੀ 36,000 ਰੁਪਿਆ,
34 ਦੀ।
1000 ਔਰ 33,000 ਦੀ ਝੋਟੀ ਦੇ ਦਾਂਗੇ ਬਾਬਾ
ਲਈ
ਠੀਕ ਹੈ।
ਜੀ,
ਮਹਿੰਗੀ ਜੇ, ਪਰ ਤੁਹਾਨੂੰ ਪਤਾ ਹਰਬੀ ਜੀ ਕਿੰਨੇ ਲਈ ਆ। 2 ਮਿੰਟ ਘਟਾ ਕੇ ਦੇ ਲਈ ਮਹਿੰਗੀ ਜੇ, 33,000 ਦੀ।
ਹਾਂਜੀ ਹਾਂਜੀ।
33,000 ਦੀ ਦੇ ਦਾਂਗੇ ਬਾਬਾ ਜੀ।
ਬੱਚਾ ਮਰ ਗਿਆ, ਜਿਹੜਾ ਵੱਟਾ ਲੱਗਣਾ ਲੱਗਣਾ ਲੱਗਣਾ।
ਹਾਂਜੀ ਤੇ ਬਾਬਾ ਜੀ
ਠੀਕ ਹੈ। ਹੁਣ ਪੱਕਾ ਦੁੱਧ ਕਿੰਨਾ ਇਹਦੇ ਕੋਲ?
ਅਭੀ 5 ਕਿਲੋ ਦੁੱਧ ਲੈ ਗਏ ਬਸ,
5 ਕਿਲੋ ਬਾਬਾ ਜੀ,
ਠੀਕ ਹੈ।
ਹੋਊਗਾ 6 ਹੀ ਪਰ 5।
6 ਜਾਂ ਆਪਾਂ 5 ਦੱਸਣਾ ਤੇ ਬਾਬਾ ਜੀ 35,000 ਦੀ ਮੈਂ 2 ਨੰਬਰ ਚ ਆ, ਹੋਰ ਕੋਈ ਜਿੱਦਾਂ ਮਰਜ਼ੀ ਲੈ ਲਿਆ, ਆਪਾਂ ਉਹ ਤੋਂ ਵੀ 3000 ਥੱਲੇ ਦੇ ਦਿੱਤੀ ਆ।
ਠੀਕ ਹੈ। ਤੇ ਹੁਣ ਆ ਦੋ ਥਣ ਵਾਲੀ ਝੋਟੀ ਆ ਗਈ, ਕੋਈ ਛਾਂਗ ਨਹੀਂ ਲਾਗੇ ਕੋਈ।
ਬਾਬਾ ਜੀ ਤੋਹਫਾ ਵੇਖੋ, ਕੋਈ ਛਾਂਗ ਨਹੀਂ, ਕੋਈ ਫੋੜ ਨਹੀਂ ਝੋਟੀ ਨੂੰ।
ਹਾਂਜੀ।
ਅਭੀ 2 ਨੰਬਰ ਉਹ ਦੋਵਾਂ ਥਾਣੇ ਅੱਗੇ ਵੀ ਦਿਨ ਆਪਣੇ ਕੋਲ ਆਈ, ਉਹ
ਹਾਂਜੀ
ਅੱਗੇ ਵੀ ਦਿਨ ਆਈ, ਉਦੋਂ ਪਰ ਮਾੜੀ ਛਾਂਗ ਲੱਗੀ।
ਹਾਂਜੀ, ਮਾੜਾ
ਠੀਕ ਆ।
ਬਾਕੀ ਏਡੀ ਠੰਡੀ ਧੀਰੀ ਹੈ ਨਾ
ਜਿਹਾ ਝੋਟੀ ਨੂੰ ਇੱਕੋ ਮਿੰਟ ਪਹਾੜਾ ਪਾਓ, ਟੀਕਾ ਤੱਕ ਨਹੀਂ ਕੱਟੀ ਲਊਗੀ ਕਰਮਾਂ ਵਾਲੀ।
ਮੇਰੀ ਝੋਟੀ, ਕਿਸੇ ਘਰ ਟੀਕਾ ਲਵੇ, ਪਹਾੜਾ ਲਵੇ, ਵੰਗਾ ਲਵੇ,
ਹਾਂਜੀ
ਠੀਕ ਆ।
ਆਹ ਪਹਾੜਾ ਪਹਾੜਾ ਪਾਉਣਾ ਜੇ।
ਠੀਕ ਆ।
ਪੰਜ ਦਿਹਾੜੀ ਭਾਵੇਂ ਹਰ ਵੀ ਤਿੰਨ ਰਾਂ ਚੋਈ ਜਾਓ।
ਠੀਕ ਆ।
ਇਹ ਨੀ ਕਿ ਬਾਬਾ ਜੀ ਭੂਰ ਨਹੀਂ, ਕੋਈ ਫੂਰ ਨਹੀਂ, ਕੋਈ ਛਾਂਗ ਨਹੀਂ ਕੱਟੀ ਨੂੰ ਲੱਗੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹਰ ਵੀ ਜਿਹਦੇ ਕੋਲ 5 ਕਿਲੋ ਹੋਊਗਾ।
5 ਕਿਲੋ ਕੋਈ ਦੋ ਡੰਗ ਚੋਗੇ ਲੈ ਜੇ ਵੀਰ ਭਰਾ।
5 ਕਿਲੋ ਦੁੱਧ। ਤੋਰੋ ਫਿਰ ਇੱਕ ਵਾਰੀ ਇਹਨੂੰ ਵੀ।
ਹਾਂਜੀ
ਸੂਆ ਪਹਿਲਾਂ ਹੀ ਜਾਪਦਾ ਜਿਹਦਾ।
ਸੂਆ ਪਹਿਲਾ ਪਹਿਲਾ, ਮੂੰਹ ਚਾਰੇ ਦੰਦ ਆ।
ਸੂਆ ਪਹਿਲੇ ਬਾਬਾ ਜੀ ਮੂੰਹ ਚਾਰ ਦੰਦ ਆ।
ਤੇ ਗਾਂ ਬਣੀ ਕਿ ਨਹੀਂ ਅਜੇ?
ਗਾੜੀ ਹਰਬੀ ਬਣੀ ਨੂੰ ਇਹ ਘਰ ਵਾਲਿਆਂ ਦੇ ਲੱਗੀ ਹੈਗੀ ਆਪਣੀ, ਪਰ ਘਰ ਦੀ ਨਹੀਂ ਜੀ।
ਇਹ ਬਾਬਾ ਜੀ ਮਜਬੂਰੀ ਵੇਚਦੇ ਲੋਕ, ਤੁਹਾਨੂੰ ਪਤਾ ਇਹੋ ਜਿਹੇ ਨਗੀਨੇ ਕੌਣ ਵੇਚਦਾ ਵਾ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ ਕੋਈ ਪਿਓਰ ਦੁੱਲੜ ਹੈ ਜੀ, ਪਿਓਰ ਚਿੱਟੀ ਦੁੱਲੜ ਜੀ।
ਕੋਈ ਛਾਂਗ ਨਹੀਂ, ਕੋਈ ਕੁਛ ਨਹੀਂ।
ਕੋਈ ਨਾਲ ਛਾਂਗ ਨਹੀਂ ਲੱਗੀ, ਕੋਈ ਫੋੜ ਨਹੀਂ ਲੱਗੀ, ਪਿਓਰ ਦੁੱਲੜ ਜਿਹਨੂੰ ਆਂਦੇ ਆ।
ਹਾਂਜੀ ਬਾਬਾ ਜੀ ਭਾਵੇਂ ਆਪਾਂ ਘਰੇ ਵੀ ਰੱਖ ਲੈਂਦੇ, ਘਰੇ ਮਾਲ ਅੱਗੇ ਬੜਾ ਆ ਚੱਲ ਲਈਦਾ ਬਾਹਰ ਤੇ ਡੰਗਰ ਸਾਂਭੇ ਨਹੀਂ ਜਾਂਦੇ ਆ, ਆਪਾਂ ਆਂਹਦੇ ਵੀ ਮਾਲ ਦੀ ਸੁੱਖ ਮੰਗਦੀ ਆ ਤੇ ਮੁੜ ਕੇ ਸਾਂਭੇ ਨਹੀਂ ਜਾਂਦਾ ਵੀ ਮਾਲ ਘਰੇ, ਤੇ ਬਾਕੀ ਸਾਰੀਆਂ ਘਰੇ ਰੱਖਣਾ ਫਿਰ ਵੇਚਾਂ ਕਿਹੜੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਇਧਰ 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 ਇਧਰ
ਹਾਂ, ਦੇਖ ਸਕਦੇ ਜੀ, ਦੋ ਹੀ ਥਣ ਆ ਬਸ ਇਹਦੇ, ਹੋਰ ਕੋਈ ਛਾਂਗ ਨਹੀਂ ਹੈ, ਕੋਈ ਕੁਛ ਨਹੀਂ ਹੈ।
ਇਧਰ ਇਹ ਟੀਕਾ ਵੀ ਨੀ ਲੈਣਾ ਮੈਂ ਝੋਟੀ ਨੇ ਬਾਬਾ ਜੀ।
ਠੀਕ ਹੈ।
ਹਾਂਜੀ ਇਹਦੀ ਝੋਟੀ 50,000 ਦੀ।
ਤੇ ਇਹਦਾ ਫਿਰ ਮੁੱਲ? 50 ਦੀ ਕਿ ਵਿੱਚੋਂ ਕਰਦੀ ਕੋ ਮਾਨਤਨ?
ਹਾਂਜੀ
ਹਰਪੀ ਜੀ 40,000 ਦੀ ਦੁੱਲੜ ਲੋਕ ਕੱਟੀ ਵੇਚ ਲੈਂਦੇ ਆ,
ਹਾਂਜੀ ਹਾਂਜੀ।
ਹਾਂ, ਦੁੱਧ ਵੀ 5 ਕਿਲੋ,
45,000 ਦੀ ਦੇ ਦਾਂਗੇ ਹਰ ਵੀ।
ਅੱਛਾ, 45,000 ਦੀ।
45,000 ਦੀ ਜੈਸ ਨੂੰ ਹੀ ਕੱਟੀ ਦੇਣੀ ਯਾਰ।
ਠੀਕ ਹੈ ਜੀ।
ਬਾਕੀ ਇਹ ਵੇਖ ਗਈ ਵੇਖ ਗਈ ਠੀਕ ਹੈ, ਕੋਈ ਘਰੇ ਵੀ ਰੱਖ ਲਾਂਗੇ, ਆਪਣਾ ਕੋਈ ਦੁੱਖ ਨਹੀਂ ਉਹਦਾ।
ਠੀਕ ਹੈ ਜੀ।
ਹਾਂਜੀ
ਤੇ
ਹਜ਼ਾਰ ਛੱਡ ਦਾਂਗੇ, ਸਿਰਫ ਇੱਕੋ ਹਜ਼ਾਰ ਛੱਡਾਂਗੇ, 44,000 ਦੀ, ਖਰਚਾ
ਇੱਕੋ ਹਜ਼ਾਰ ਛੱਡਾਂਗੇ
ਠੀਕ ਹੈ।
ਵਰਚਾ।
ਤੇ ਹੁਣ ਆਹ ਗਾਂ ਜੀ?
ਇਹ ਹਰ ਵੀ 6 ਮਹੀਨੇ ਗੱਭਣ, ਚੈੱਕ ਪਾਸ ਜੇ।
ਬਾਬਾ ਜੀ, ਤੋਕੜ ਗੱਭਣ ਜੀ।
ਚੈੱਕ ਪਾਸ ਆ।
ਹਾਂਜੀ,
ਤੇ ਸੱਜਰ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ ਤੇ ਕੱਦ ਵੇਖ ਲਓ ਕਿੱਡਾ ਸੱਜਰ, ਤੁਹਾਨੂੰ ਆਪਾਂ ਤੁਸੀਂ ਵੇਖ ਕੇ ਦੱਸ ਦੋ 22 23 ਕਿਲੋ ਏਡੀ ਗਾਂ ਦੁੱਧ ਆਂਦਾ ਵੀ ਕੀ ਆ।
ਸੱਜਰ ਵੇਖੋ ਹਰ ਵੀ 22 23 ਕਿਲੋ ਦੁੱਧ ਤੋਂ ਘੱਟ ਕੀ ਆਖੋ।
ਪੂਰੀ ਜਵਾਨ ਹੈ ਜਿਹੜੀ, ਚੰਗੇ ਕੱਦ ਕਾਠ ਚ ਆ।
ਤੇ ਬਾਕੀ ਆਹ ਸ਼ਹਿਰ 'ਚ ਆ ਜਾਂਦੀ ਆ, ਤੁਹਾਡੇ ਸਾਹਮਣੇ ਵੇਖ ਲਓ, ਫੁੱਲ ਕੱਦ ਵਜਣ ਵਾਲੀ ਏ।
ਐ ਸ਼ਹਿਰ ਜੇ ਪਿਓਰ।
ਲੈ ਜਾਓ ਘੁਮਾ ਕੇ।
ਕੱਦ ਵੇਖ ਲਓ ਕਿੱਡਾ ਜੇ, ਕੱਦ ਮਈਆਂ ਨਾਲੋਂ ਵੀ ਉੱਚਾ ਜੇ, ਮੱਝਾਂ ਨਾਲੋਂ ਵੀ ਉੱਚੇ ਕੱਦ ਦੇ।
ਕੱਦ ਵੇਖੋ ਕਿੱਡਾ ਵਸ਼ੀਨ ਲਗਾ ਬਾਬਾ ਜੀ। ਬਾਕੀ ਬਾਬਾ ਜੀ ਸਨੱਪ ਸਨੂਪ ਵੀ ਚੰਗਾ ਵਾ, ਥਾਂ ਥੁਣ ਵਾਲਾ ਸਪੈਸ਼ਲ ਲੱਗਾ ਵਾ।
ਹੁਣ ਕਿੰਨਾ ਦੁੱਧ ਇਹਦੇ ਕੋਲ?
ਹਰ ਵੀ 8 ਕਿਲੋ ਹੋਊਗਾ, ਕੋਈ 7 ਕਰਕੇ ਲੈ ਜਾ ਸਾਡੇ ਘਰੋਂ।
8 ਕਿਲੋ ਹੋਊਗਾ ਬਈ, 7 ਕਰਕੇ ਲੈ ਜਾ ਵੀਰ ਭਰਾ। ਹਾਂਜੀ 6 ਮਹੀਨੇ ਦੀ ਚੈੱਕ ਪਾਸ ਹੋ ਗਈ ਬਾਬਾ ਜੀ ਇਹ ਵੀ ਵੈੜ।
ਠੀਕ ਹੈ ਜੀ।
ਹਾਂਜੀ
ਬਾਕੀ ਆਪਾਂ ਚੈੱਕ ਕਰਾਈ, ਕੋਈ ਸਾਡੇ ਘਰੋਂ ਚੈੱਕ ਕਰਾ ਕੇ ਖੜੇ।
ਤੇ ਇਹਦਾ ਮੁੱਲ?
ਤਿਆਰ ਹੋਈ ਬਾਬਾ ਜੀ ਵੱਛੀ ਵੇਖ ਜੂ 65,000 ਦੀ।
ਠੀਕ ਆ।
ਜਿਆਦੀ ਨਹੀਂ, ਆਪਾਂ ਦੇ ਕੱਦ ਵਜਨ ਵੇਖ ਲਓ, ਰੰਗ ਬਾਜ ਵਾਲੀ ਆ। ਅੱਜ ਅੱਧ ਦੀ ਦੇ ਦਈਏ।
ਅੱਧੇ ਚ ਕਿੰਨੇ ਦੀ?
32,000 ਦੀ ਦੇ ਦੀ ਹਰਪੀ ਜੀ, ਮੁੱਲ 35 32,000
32,000 ਦੀ ਦੇ ਦਈਏ ਬਾਬਾ ਜੀ।
32,000 ਦੀ।
ਦੀ ਦੇ ਦੀ।
ਹਾਂਜੀ, 32,000 ਦੀ।
ਤੇ 30 ਦੀ ਦੇ ਦਈਏ ਪੂਰੇ ਦੀ।
ਪੂਰਾ 30,000 ਦੀ ਦੇ ਦਾਂਗੇ, ਉਹ ਚੋਂ ਛੋਟ ਛਾੜ ਕਰ ਦਾਂ।
30,000 ਜਦੋਂ ਛੋਟ ਛਾਟ ਕਰਾਂਗੇ। ਬਾਕੀ ਠੰਡੀ ਠੰਡੀ ਵੀ ਬੜੀ ਇੱਧਰ ਐ ਕਰੇ ਭੜਕਣ ਵਾਲੀ ਥੋੜਾ ਬਾਬਾ ਜੀ ਇੱਧਰ ਦੇਖੋ।
ਠੀਕ ਆ, ਠੀਕ ਆ।
ਹਾਂਜੀ ਹਾਂਜੀ, ਇਹ ਬਾਬਾ ਜੀ ਤੋਕੜੀ ਹੈ, ਤੋਕੜ ਵਾਲੇ ਕੋਈ ਬੱਚਾ ਮਰੀ ਲਾ ਲੇ।
ਤੇ ਹੁਣ ਆ ਜਿਹੜੀ ਗਾਂ ਜੇ, ਇਹ ਬੱਚੇ ਤੋਂ ਬਿਨਾਂ ਹੀ ਆ।
ਇਧਰ ਦੇਖੋ, ਥੱਲੇ ਦੀ ਚੰਗੀ ਸਾਫ ਸੂਫ ਜੇ।
ਤੋਰ ਦੋ ਇਹਨੂੰ।
ਥਣ ਥੁਣ ਵੇਖੋ ਕਿੱਡਾ ਸਪੈਸ਼ਲ ਲੱਗਾ ਇਹਨੂੰ।
ਇਹਦੇ ਕੋਲ ਦੁੱਧ ਕਿੰਨਾ ਆ?
ਹਰਪੀ ਅਸੀਂ ਦੁੱਧ 8-9 ਕਿਲੋ ਚੋਕ ਲੈਂਦਾ, ਸਾਡੇ ਕੋਲ ਜੀ ਨਹੀਂ ਲਿਆ। ਇਹ ਟਾਈਮ ਦੁੱਧ 7 ਕਿਲੋ ਹੋਊਗਾ।
ਅੱਛਾ, ਤੋਰਦਾ ਫਿਰ।
7 ਕਿਲੋ। ਬਾਕੀ ਥਣ ਥੁਣ ਵੇਖੋ ਇਹਦਾ ਚੰਗਾ, ਇਹਨੂੰ ਵੀ ਲੱਗਾ ਜੀ ਬੈਠ ਨੂੰ। ਮੁਫਤ ਵਾਲਾ ਭਾਈ ਕਰ ਦੇਣਾ ਬਾਬਾ ਜੀ ਅੱਜ ਇਹਦਾ ਵੀ।
ਹਰਪੀ ਦੁੱਧ 8-9 ਕਿਲੋ ਫੇਰ ਹੀ ਕਰ ਜੂਗੀ।
ਚਿੱਟਾ ਦੁੱਧ ਹੋਊਗਾ ਬਾਬਾ ਜੀ, ਫਿਰ ਇਹ ਨਹੀਂ ਖੱਟਾ ਦੁੱਧ ਹੋਊਗਾ, ਕਿਉਂਕਿ ਕ੍ਰੋਸ ਹੀ ਆ ਜਾਂਦੀ ਆ।
ਦਿਹਾੜੀ ਜੀ ਜੂ ਲਾ ਲਾ ਤੋਂ ਗਾਂ ਦੁੱਧ 8-9 ਕਿਲੋ ਕਰ ਜੂ।
ਐ
ਤੇ ਇਹਦਾ ਮੁੱਲ
ਇਹ ਹਰਪੀ ਦੇ ਦਈਏ 20,000 ਦੀ।
ਜਿਹੜੀ 20,000 ਦੀ।
20,000 ਦੀ ਨਾ ਦਈਏ,
ਹਾਂਜੀ,
ਹਾਂਜੀ,
18,000 ਦੀ ਦੇ ਦਈਏ।
17 ਦੀ ਦੇ ਦਈਏ।
ਅੱਛਾ, 17 ਦੀ ਦੇ ਦਈਏ,
17,000 ਦੀ ਦੇ ਦਾਂਗੇ, ਪਰ 17,000 ਦੀ ਆਉਂਦੀ ਨਹੀਂ। ਥਾਂ ਥੋੜੇ 16,000 ਦੀ ਦੇ
ਹੋਰ 1000 ਛੱਡ ਦਾਂਗੇ, 16,000 ਦੀ ਦੇ ਦਾਂਗੇ। ਉਹ ਚੋਂ ਛੋਟ
16,000 ਦੀ।
ਦਿਆਂਗੇ ਬਾਬਾ ਜੀ, ਛੋਟ
ਬਸ ਛੋਟ ਹੀ ਹੋਊਗੀ।
ਠੀਕ ਹੈ। ਤੇ ਬਾਕੀ ਇਹ ਆ ਵੀ ਕੋਈ ਵੀਰ ਇੱਥੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਇਹ, ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਪਸ਼ੂ ਵੇਚ
ਛਾਟ ਕਰ ਦਾਂਗੇ, ਚਲੋ 16,000 ਦੀ। ਤਸੱਲੀ ਕਰੇ ਬਾਬਾ ਜੀ ਕੋਈ ਆਪਣੀ।
ਬਾਕੀ ਹਰਬੀਰ ਜੀ ਕੋਈ ਸਾਈ ਬੰਦਾ ਪੱਕਾ ਪਾਵੇ।
ਚਾਖ। ਹਾਂਜੀ।
ਪਿਛਲੀ ਵੀਡੀਓ 'ਚ ਆਪਾਂ ਨੂੰ 1000 ਜਾਂ ਦੋ ਵੀਰਾਂ ਪਾਇਆ, ਬਾਅਦ ਛੱਡ ਜਾਂਦੇ ਆ, ਉਹਦਾ ਕੋਈ ਮਤਲਬ ਨਹੀਂ। ਪੱਕਾ ਕੋਈ ਸਾਈ ਬੰਦਾ 5000 ਰੁਪਏ ਸਾਈ ਪਾਵੇ।
ਅੱਛਾ, ਠੀਕ ਹੈ ਜੀ,
ਹਾਂਜੀ, ਬਾਕੀ ਆਣ ਕੇ ਤਸੱਲੀ ਕਰਕੇ ਤੇ ਗੱਬਣਾ ਸਾਡੀ ਗਰੰਟੀ ਆ, ਦੁੱਧ ਚੋ ਕੇ ਖੜਨਾ ਸਾਡੇ ਘਰੋਂ।
ਠੀਕ ਹੈ, ਠੀਕ ਹੈ ਜੀ।
ਹਾਂਜੀ।